ਹਰੇਕ ਇੰਡਸਟਰੀ 'ਚ ਬਹੁਤ ਸਾਰੇ ਚੰਗੇ ਬੰਦੇ ਵੀ ਹੁੰਦੇ ਆ ਅਤੇ ਬਹੁਤ ਸਾਰੇ ਮਾੜੇ ਬੰਦੇ ਵੀ ਹੁੰਦੇ ਆ। ਦਸ ਕੁ ਸਾਲ ਪਹਿਲਾਂ ਸੁਣਨ 'ਚ ਆਉਂਦਾ ਸੀਗਾ ਵੀ ਜੇ ਕਿਸੇ ਨੇ ਪੰਜਾਬੀ ਨੇ ਜਾਂ ਹੋਰ ਕਿਸੇ ਨੇ ਵੀ ਰਿਸ਼ਤਾ ਕਰਨਾ, ਵੀ ਆਪਾਂ ਕਹਿ ਦਈਏ ਵੀ ਯਾਰ ਕਹਿਣਾ ਤਾਂ ਨਹੀਂ ਚਾਹੀਦਾ ਫਿਰ ਵੀ, ਵੀ ਟਰੱਕ ਡਰਾਈਵਰ ਨਾਲ ਰਿਸ਼ਤਾ ਕਰੋਗੇ ਕੁੜੀ ਦਾ, ਅਤੇ ਉਹ ਹਰ ਬੰਦਾ ਕਹਿੰਦਾ ਸੀ ਵੀ ਨਾ ਜੀ, ਉਹ ਤਾਂ ਬਦਨਾਮ ਹੋ ਗਿਆ ਸੀਗਾ ਵੀ ਡਰਾਈਵਰੀ ਬਦਨਾਮ ਹੋ ਚੁੱਕੀ ਸੀਗੀ, ਨਸ਼ਾ ਕਰਦਾ ਜਾਂ, ਪਰ ਹਰੇਕ ਡਰਾਈਵਰ ਨਸ਼ਾ ਨਹੀਂ ਕਰਦਾ ਹੁੰਦਾ।
ਹੂੰ ਵੀ ਹਰੇਕ ਡਰਾਈਵਰ ਨਸ਼ਾ ਕਰਦਾ ਉਹ।
ਇਮੀਗ੍ਰੇਸ਼ਨ ਇੰਡਸਟਰੀ ਨੂੰ ਤਾਂ ਇੱਦਾਂ ਬਦਨਾਮ ਕੀਤਾ ਵੀ ਹਾਂ ਵੀ ਇਮੀਗ੍ਰੇਸ਼ਨ ਦਾ ਕੰਮ ਕਰਦਾ ਤੁਸੀਂ।
ਇਮੀਗ੍ਰੇਸ਼ਨ ਦੇ ਰਿਸ਼ਤੇ ਹੁੰਦੇ ਨਹੀਂ ਹੁਣ?
ਰਿਸ਼ਤੇ ਤਾਂ ਹੁੰਦੇ, ਪਰ ਇਹ ਲੋਕੀ ਕਹਿ ਦਿੰਦੇ ਆ,
ਹਾਂ, ਨਹੀਂ ਤੁਸੀਂ ਕਹਿ ਰਹੇ ਹੋ ਨਾ ਵੀ ਰਿਸ਼ਤੇ ਕਰਨ ਲਈ।
ਲੋਕੀ ਪਤਾ ਕੀ ਕਹਿੰਦੇ ਆ ਵੀ ਇਹ ਤਾਂ ਏਜੰਟ ਆ।
ਹਾਂ,
ਇੰਨੇ ਕੁ ਏਜੰਟ ਹੋ ਗਏ ਨੇ ਕਿ ਹੋ ਸਕਦਾ ਵੀ ਜਿਹੜਾ ਬੰਦਾ ਜਿਹਨੇ ਆਪਦਾ ਨਹੀਂ ਕਦੇ ਵੀਜ਼ਾ ਲਵਾਇਆ, ਉਹ ਲੋਕਾਂ ਦੇ ਵੀਜ਼ੇ ਲਵਾਉਣ ਤੁਰਿਆ ਹੋਇਆ। ਜੇ ਕਿਸੇ 'ਤੇ ਕੰਪਲੇਂਟ ਆ ਗਈ, ਪੁਲਿਸ ਵਾਲਿਆਂ ਨਾਲ ਬੈਠ ਕੇ ਵੀ ਸਾਡਾ ਰਾਜੀਨਾਮਾ ਕਰਾ ਦਿਓ ਜੀ, ਵੀ ਜੇ ਲੱਖ ਲੈ ਲਿਆ ਪੰਜਾਹ ਹਜ਼ਾਰ ਮੋੜਤਾ, ਦੋ ਲੱਖ ਲੈ ਲਿਆ ਅਤੇ ਪੰਜਾਹ ਸੱਤਰ ਹਜ਼ਾਰ ਮੋੜਤਾ, ਇਹ ਚੀਜ਼ਾਂ ਚੱਲਦੀਆਂ ਪਈਆਂ ਇੰਡਸਟਰੀ 'ਚ।
ਕੈਰੀਅਰ ਕਾਉਂਸਲਿੰਗ ਦਾ ਵੀ ਨਾਂ ਦੇ ਦਿੰਦੇ ਆ ਕਈ ਵੀ ਅਸੀਂ ਕੈਰੀਅਰ ਕਾਉਂਸਲਰ ਆ। ਕੀ ਫਰਕ ਮੰਨਦੇ ਹੋ ਏਜੰਟ ਔਰ ਕੰਸਲਟੈਂਟ ਦਾ?
ਦੇਖੋ, ਏਜੰਟ ਐਂਡ ਕਰੀਅਰ ਕਾਉਂਸਲਰ ਜਿਹੜੇ ਹੁੰਦੇ ਆ ਨਾ, ਏਜੰਟਸ ਜਿਹੜੇ ਉਹ ਆ ਜਿਹੜੇ ਇੱਕ ਪਹਿਚਾਣ ਯਾਨੀ ਕਿ ਬਾਹਰ ਪਹੁੰਚਣ ਦਾ ਤੱਕ ਹੀ ਸੀਮਤ ਹੈ। ਜਿਹੜੇ ਕੰਸਲਟੈਂਟ ਵਧੀਆ ਕੰਸਲਟੈਂਟ ਆ, ਸ਼ੁਰੂ ਤੋਂ ਲੈ ਕੇ ਉਹਨਾਂ ਦਾ ਐਂਡ ਤੱਕ ਸਫ਼ਰ ਤੱਕ ਸਾਥ ਦਿੰਦੇ ਆ। ਜਿਹੜਾ ਕੰਸਲਟੈਂਟ ਹੈ ਵੀ ਉਹਨਾਂ ਨੂੰ ਸਹੀ ਰਸਤੇ ਦਿਖਾਉਂਦਾ, ਵੀ ਮਾੜੀ ਚੀਜ਼ ਵੱਲ ਇਹ ਨਹੀਂ ਕਹਿੰਦਾ ਵੀ ਤੁਸੀਂ ਆਹ ਕੋਰਸ 'ਚ ਜਾਓ, ਇਹਦੇ ਬੈਨੀਫਿਟਸ ਆਹ ਹੈ, ਇਹਦੇ ਵਿੱਚ ਆਹ ਜੋਬ ਆ।
ਬਹੁਤ ਲੋਕ ਨੇ ਪੰਜਾਬ ਦੇ ਜਿਹੜੇ ਹਰ ਸਮੇਂ ਬਾਹਰ ਜਾਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਭੰਡਦੇ ਰਹਿੰਦੇ ਆ, ਯਾਨੀ ਕਿ ਭੇਜਣ ਵਾਲਿਆਂ ਨੂੰ। ਏਜੰਟਸ ਦਾ ਕਾਰੋਬਾਰ ਐਸਾ ਹੈ, ਕੰਸਲਟੈਂਟ ਦਾ ਕਾਰੋਬਾਰ ਐਸਾ ਹੈ ਕਿ ਜਿਸ ਦੇ ਵਿੱਚ ਜੇ ਤਾਂ ਵੀਜ਼ਾ ਲੱਗ ਜੇ ਤਾਂ ਵੀ ਤੁਹਾਨੂੰ ਗਾਲਾਂ ਪੈਣੀ ਹੈ ਅਤੇ ਜੇ ਵੀਜ਼ਾ ਨਹੀਂ ਲੱਗਿਆ ਫਿਰ ਤਾਂ ਪੈਣੀ ਹੀ ਪੈਣੀ ਹੈ। ਅਤੇ ਹਮੇਸ਼ਾ ਸਾਡਾ ਤਾਂ ਇਹ ਕੰਮ ਹੀ, ਸਾਡਾ ਟੀ ਵੀ 'ਤੇ ਸ਼ੋਅ ਵੀ ਚੱਲਦਾ ਉਡਾਰੀ ਵਿਦੇਸ਼ਾਂ ਨੂੰ, ਔਰ ਵੈਸੇ ਵੀ ਅਸੀਂ ਪ੍ਰਮੋਟ ਕਰਦੇ ਹਾਂ, ਪਰ ਸਾਡੀ ਕੋਸ਼ਿਸ਼ ਰਹਿੰਦੀ ਹੈ ਚੰਗੇ ਬੰਦਿਆਂ ਨੂੰ ਪ੍ਰਮੋਟ ਕੀਤਾ ਜਾਵੇ। ਔਰ ਹਰ ਫੀਲਡ ਦੇ ਵਿੱਚ ਦੋ ਵੱਖ-ਵੱਖ ਤਰ੍ਹਾਂ ਦੇ ਲੋਕ ਹੁੰਦੇ ਆ। ਇਸੇ ਤਰ੍ਹਾਂ ਦੇ ਵਿੱਚ ਨਾਲ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਵੀ ਦੋ ਤਰ੍ਹਾਂ ਦੇ ਲੋਕ ਨੇ, ਇੱਕ ਚੰਗੇ ਕੰਮ ਕਰਨ ਵਾਲੇ, ਸਟੱਡੀ ਵੀਜ਼ਾ ਦਾ, ਟੂਰਿਸਟ ਵੀਜ਼ਾ, ਇਨਵੈਸਟਰ ਵੀਜ਼ਾ ਲਵਾਉਣ ਵਾਲੇ, ਪੀ ਆਰ ਕਰਾਉਣ ਵਾਲੇ, ਔਰ ਇੱਕ ਹੈਗੇ ਆ ਜਿਹੜੇ ਡੌਂਕੀ ਲਵਾਉਂਦੇ ਆ ਜਾਂ ਤੁਹਾਡੇ ਤੋਂ ਪੈਸੇ ਲੈ ਲੈਂਦੇ ਆ, ਤੁਹਾਡੀਆਂ ਫਾਈਲਾਂ ਨਹੀਂ ਲਾਉਂਦੇ। ਯਾਨੀ ਕਿ ਵੀਹ ਕੁ ਪਰਸੈਂਟ ਗਲਤ ਨੇ, ਅੱਸੀ ਪਰਸੈਂਟ ਸਹੀ ਨੇ, ਪਰ ਉਹ ਜਿਹੜੇ ਵੀਹ ਪਰਸੈਂਟ ਨੇ ਉਹਨਾਂ ਨੇ ਇੱਕ ਬੰਦੇ ਨੇ ਦਸ ਦਸ ਕੰਪਨੀਆਂ ਖੋਲ੍ਹੀਆਂ ਹੋਈਆਂ, ਇਸ ਬਾਰੇ ਵੀ ਆਪਾਂ ਗੱਲ ਕਰਾਂਗੇ, ਔਰ ਲੋਕਾਂ ਨੂੰ ਠੱਗ ਰਹੇ ਨੇ। ਉਹਦੇ ਕਰਕੇ ਪੂਰੀ ਇੰਡਸਟਰੀ ਇੰਨੀ ਬਦਨਾਮ ਹੋ ਗਈ ਹੈ ਕਿ ਜਿੱਥੇ ਇਮੀਗ੍ਰੇਸ਼ਨ ਦੀ ਨਾਂ ਆਉਂਦਾ ਤਾਂ ਲੋਕ ਸੋਚਦੇ ਆ ਵੀ ਇਹ ਠੱਗ ਚੋਰੀ ਹੈ।
ਇਸੇ ਤਰ੍ਹਾਂ ਦਾ ਸ਼ੋਅ ਦੀ ਅੱਜ ਆਪਾਂ ਜਿਹੜੀ ਹੈ ਸ਼ੋਅ ਦੇ ਵਿੱਚ ਗੱਲ ਕਰਨੀ ਹੈ। ਸਤਿ ਸ਼੍ਰੀ ਅਕਾਲ, ਮੈਂ ਪਲਵਿੰਦਰ ਸਿੰਘ ਘੁੰਮਣ ਔਰ ਅੱਜ ਦੇ ਸਾਡੇ ਸ਼ੋਅ ਦੇ ਵਿੱਚ ਸਾਡੇ ਨਾਲ ਹੋਣਗੇ ਰਮਨ ਦੁਸਾਂਝ, ਜਿਨ੍ਹਾਂ ਨੂੰ ਤਕਰੀਬਨ ਪਿਛਲੇ ਵੀਹ ਸਾਲ, ਪੰਦਰਾਂ ਸਾਲ ਹੋ ਗਏ ਆ, ਪੰਦਰਾਂ ਤੋਂ ਵੀਹ ਸਾਲ ਹੋ ਚੁੱਕੇ ਆ ਇਸ ਫੀਲਡ ਦੇ ਨਾਲ ਜੁੜੇ ਹੋਏ, ਕੰਮ ਕਰਦੇ ਹੋਏ। ਔਰ ਮੈਂ ਕਹਿੰਦਾ ਇੰਨੇ ਹੈਪੀ ਇਹਨਾਂ ਦੇ ਕਲਾਇੰਟਸ ਹੈਗੇ ਆ, ਮੈਂ ਵੀ ਮਿਲਿਆ ਕਈਆਂ ਨੂੰ, ਬੜੇ ਖੁਸ਼ ਹੁੰਦੇ ਆ ਇਹਨਾਂ ਨੇ ਜਿਵੇਂ ਉਹਨਾਂ ਦਾ ਕੰਮ ਕਰਵਾ ਕੇ ਦਿੱਤਾ। ਇਹਨਾਂ ਨਾਲ ਇਸ ਫੀਲਡ ਬਾਰੇ ਗੱਲਾਂ ਕਰਾਂਗੇ, ਜਿਹੜੇ ਯੂ ਐਸ ਡਿਪੋਰਟ ਕਰਿਆ ਉਸ ਬਾਰੇ ਵੀ ਗੱਲਾਂ ਕਰਾਂਗੇ। ਇੱਕ ਵਾਰੀ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਰਮਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਵਿੰਦਰ ਜੀ, ਇੱਕ ਵਾਰ ਫਿਰ ਆਪਣੇ ਸ਼ੋਅ 'ਤੇ ਬੁਲਾਉਣ ਲਈ।
ਹੂੰ ਰਮਨ ਜੀ, ਪਹਿਲਾਂ ਤਾਂ ਇੰਡਸਟਰੀ ਬਾਰੇ ਹੀ ਗੱਲ ਕਰਦੇ ਹਾਂ। ਜਿਵੇਂ ਮੈਂ ਹੁਣੇ ਗੱਲ ਕੀਤੀ ਹੈ ਵੀ ਹਰੇਕ ਇੰਡਸਟਰੀ 'ਚ ਚੰਗੇ ਬੰਦੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਹਨਾ? ਕਿਸ ਤਰ੍ਹਾਂ ਨਾਲ ਦੇਖਦੇ ਹੋ?
ਦੇਖੋ, ਆਪਾਂ ਇੰਡਸਟਰੀ ਦੀ ਗੱਲ ਕਰੀਏ, ਕੋਈ ਵੀ ਇੰਡਸਟਰੀ ਹੈ, ਜਿੱਦਾਂ ਕਿ ਆਪਾਂ ਇੱਕ ਕਹਾਵਤ ਆ ਨਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਹੂੰ
ਹਰੇਕ ਇੰਡਸਟਰੀ 'ਚ ਬਹੁਤ ਸਾਰੇ ਚੰਗੇ ਬੰਦੇ ਵੀ ਹੁੰਦੇ ਆ ਅਤੇ ਬਹੁਤ ਸਾਰੇ ਮਾੜੇ ਬੰਦੇ ਵੀ ਹੁੰਦੇ ਆ। ਚੰਗੇ ਬੰਦੇ ਕਦੇ ਨਾ ਕਦੇ ਇਹ ਉਹਨਾਂ ਨੂੰ ਜੋ ਮਾੜੇ ਬੰਦਿਆਂ ਦੇ ਕਰਕੇ ਉਹਨਾਂ ਨੂੰ ਵੀ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇੰਡਸਟਰੀ ਇੱਕ ਜਿਹੜੀ ਇਹ ਇਮੀਗ੍ਰੇਸ਼ਨ ਇੰਡਸਟਰੀ ਹੈ ਨਾ, ਅੱਜ ਦੀ ਡੇਟ 'ਚ ਇੱਦਾਂ ਕੁ ਬਦਨਾਮ ਹੋ ਚੁੱਕੀ ਆ ਵੀ ਜਿੱਦਾਂ ਕਹਿ ਦਈਏ ਵੀ ਸ਼ਾਇਦ ਅੱਜ ਤੋਂ ਦਸ ਕੁ ਸਾਲ ਪਹਿਲਾਂ ਸੁਣਨ 'ਚ ਆਉਂਦਾ ਸੀਗਾ ਵੀ ਜੇ ਕਿਸੇ ਨੇ ਪੰਜਾਬੀ ਨੇ ਜਾਂ ਹੋਰ ਕਿਸੇ ਨੇ ਵੀ ਰਿਸ਼ਤਾ ਕਰਨਾ ਵੀ ਆਪਾਂ ਕਹਿ ਦਈਏ ਵੀ ਯਾਰ ਕਹਿਣਾ ਤਾਂ ਨਹੀਂ ਚਾਹੀਦਾ ਫਿਰ ਵੀ ਵੀ ਟਰੱਕ ਡਰਾਈਵਰ ਨਾਲ ਰਿਸ਼ਤਾ ਕਰੋਗੇ ਕੁੜੀ ਦਾ, ਅਤੇ ਉਹ ਹਰ ਬੰਦਾ ਕਹਿੰਦਾ ਸੀ ਵੀ ਨਾ ਜੀ, ਉਹ ਤਾਂ ਬਦਨਾਮ ਹੋ ਗਿਆ ਸੀਗਾ ਵੀ ਡਰਾਈਵਰੀ ਬਦਨਾਮ ਹੋ ਚੁੱਕੀ ਸੀਗੀ, ਨਸ਼ਾ ਕਰਦਾ ਜਾਂ, ਪਰ ਹਰੇਕ ਡਰਾਈਵਰ ਨਸ਼ਾ ਨਹੀਂ ਕਰਦਾ ਹੁੰਦਾ ਅਤੇ ਹਰੇਕ ਡਰਾਈਵਰ, ਸਾਰੇ ਡਰਾਈਵਰ ਇੱਕੋ ਜਿਹੇ ਨਹੀਂ ਹੁੰਦੇ, ਉਹਦੇ ਵਿੱਚ ਬਹੁਤ ਸਾਰੇ ਸਹੀ ਵੀ ਹੁੰਦੇ।
ਹੂੰ ਵੀ ਹਰੇਕ ਡਰਾਈਵਰ ਨਸ਼ਾ ਕਰਦਾ ਉਹ
ਇਸੇ ਤਰ੍ਹਾਂ ਇਮੀਗ੍ਰੇਸ਼ਨ ਇੰਡਸਟਰੀ ਨੂੰ ਤਾਂ ਇੱਦਾਂ ਬਦਨਾਮ ਕੀਤਾ ਵੀ ਹਾਂ ਵੀ ਇਮੀਗ੍ਰੇਸ਼ਨ ਦਾ ਕੰਮ ਕਰਦਾ ਤੁਸੀਂ।
ਇਮੀਗ੍ਰੇਸ਼ਨ ਦੇ ਰਿਸ਼ਤੇ ਹੁੰਦੇ ਨਹੀਂ ਹੁਣ?
ਰਿਸ਼ਤੇ ਤਾਂ ਹੁੰਦੇ, ਪਰ ਇਹ ਲੋਕੀ ਕਹਿ ਦਿੰਦੇ ਆ,
ਹਾਂ, ਨਹੀਂ ਤੁਸੀਂ ਕਹਿ ਰਹੇ ਹੋ ਨਾ ਵੀ ਰਿਸ਼ਤੇ ਕਰਨ ਲਈ।
ਲੋਕੀ ਪਤਾ ਕੀ ਕਹਿੰਦੇ ਆ ਵੀ ਇਹ ਤਾਂ ਏਜੰਟ ਆ, ਏਜੰਟ ਆ, ਵੀ ਏਜੰਟ ਹੀ ਹੈ।
ਹਾਂ ਹਾਂ ਹਾਂ
ਵੀ ਕੋਈ ਇਹ ਨਹੀਂ ਕਹਿੰਦਾ ਵੀ ਵੀ ਕਈ ਇਹੋ ਜਿਹੇ ਕੰਸਲਟੈਂਟ ਹੈ, ਇਮੀਗ੍ਰੇਸ਼ਨ ਐਡਵਾਈਜ਼ਰ ਹੈ, ਬਹੁਤ ਸਾਰੇ ਮੇਥੋਂ ਸੀਨੀਅਰ ਵੀ ਹੈ, ਬਹੁਤ ਸਾਰੇ ਵਧ ਵਧੀਆ ਵੀ ਹੈ, ਜੋ ਜਿਨ੍ਹਾਂ ਦੇ ਜਿਨ੍ਹਾਂ ਦੀਆਂ ਬੱਚਿਆਂ ਦੀਆਂ ਜ਼ਿੰਦਗੀਆਂ ਬਣੀਆਂ, ਘਰ ਬਾਰ ਬਣਾਉਣ 'ਚ ਯਾਨੀ ਕਿ ਇੱਕ ਜ਼ਰੀਆ ਬਣੇ ਉਹਨਾਂ ਦਾ। ਅਤੇ ਦੇਖੋ, ਕਰਾਉਣ ਵਾਲਾ ਤਾਂ ਪਰਮਾਤਮਾ ਹੈ, ਬੱਚੇ ਦੀ ਪ੍ਰੋਫਾਈਲ ਹੈ। ਅਜ ਏਜੰਟਸ ਕੰਸਲਟੈਂਟ ਜੋ ਵੀ ਬੰਦਾ ਉਹ 'ਤੇ ਕੰਮ ਕਰਦਾ, ਉਹ ਤਾਂ ਸਿਰਫ ਉਹ 'ਤੇ ਮਿਹਨਤ ਕਰਦਾ। ਬੱਚਾ ਪ੍ਰੋਫਾਈਲ ਆਪਣੀ ਆਪ ਬਣਾਉਂਦਾ ਆਪ, ਯਾਨੀ ਕਿ ਆਇਲਸ ਆਪ ਕਰਦਾ ਹੈ, ਪੜ੍ਹਾਈ ਉਹ ਆਪ ਕਰਦਾ ਹੈ, ਐਕਸਪੀਰੀਅੰਸ ਉਹ ਆਪ ਲੈਂਦਾ, ਬਟ ਕਿਤੇ ਨਾ ਕਿਤੇ ਉਹ ਤੋਂ ਉਹਨੂੰ ਇੱਕ ਗਾਈਡੈਂਸ ਚਾਹੀਦੀ ਹੁੰਦੀ ਹੈ, ਜੋ ਕਿ ਉਹ ਏਜੰਟਾਂ ਦੇ ਥਰੂ ਮਿਲਦੀ ਆ। ਸੋ ਅੱਜ ਦੀ ਡੇਟ ਵਿੱਚ ਜੇ ਆਪਾਂ ਗੱਲ ਕਰੀਏ, ਪੰਜਾਬ ਵਿੱਚ ਇੰਨੇ ਕੁ ਏਜੰਟ ਹੋ ਗਏ ਨੇ ਕਿ ਹੋ ਸਕਦਾ ਵੀ ਜਿਹੜਾ ਬੰਦਾ ਜਿਹਨੇ ਆਪਦਾ ਨਹੀਂ ਕਦੇ ਵੀਜ਼ਾ ਲਵਾਇਆ, ਉਹ ਲੋਕਾਂ ਦੇ ਵੀਜ਼ੇ ਲਵਾਉਣ ਤੁਰਿਆ ਹੋਇਆ। ਸੋ ਬਦਨਾਮੀ ਆਪਾਂ ਇਹ ਕਹਿ ਦਈਏ ਵੀ ਹਰ ਇੱਕ ਬੰਦਾ ਗਲਤ ਨਹੀਂ ਹੁੰਦਾ ਅਤੇ ਹਰ ਇੱਕ ਬੰਦਾ ਸਹੀ ਨਹੀਂ ਹੁੰਦਾ, ਪਰ ਅੱਜ ਦੀ ਡੇਟ ਵਿੱਚ ਜੋ ਇੰਡਸਟਰੀ ਦਾ ਹਾਲ ਹੈ, ਉਹਦੇ ਵਿੱਚ ਮੈਂ ਜੋ ਰਾਏ ਆ ਲੋਕਾਂ ਦੇ ਨਾਲ ਐਗਰੀ ਕਰਦਾ, ਕਿਉਂਕਿ ਲੋਕਾਂ ਨਾਲ ਬਹੁਤ ਜ਼ਿਆਦਾ ਨਾ ਠੱਗੀਆਂ ਵੱਜਦੀਆਂ ਅਤੇ ਉਸ ਠੱਗੀਆਂ ਦੇ ਨਜ਼ਰ ਨਾਲ ਉਹ ਸਾਰਿਆਂ ਨੂੰ ਹੀ ਗਲਤ ਨਜ਼ਰ ਨਾਲ ਦੇਖਦੇ ਆ।
ਉਸ ਨਜ਼ਰ ਨਾਲ ਦੇਖਦੇ ਆ, ਹਾਂ।
ਜੇ ਆਪਾਂ ਗੱਲ ਕਰੀਏ ਕੁਲਵਿੰਦਰ ਜੀ, ਸੌ ਏਜੰਟ ਆ, ਸੌ ਵਿੱਚੋਂ ਮੈਂ ਆਪ ਕਹਿੰਦਾ ਵੀ ਅੱਸੀ ਪਰਸੈਂਟ ਠੱਗੀ ਵੱਜਦੀ ਆ, ਵੀਹ ਪਰਸੈਂਟ ਉਹ ਏਜੰਟ ਆ ਜਿਨ੍ਹਾਂ ਨਾਲ ਠ ਜਿਹੜੇ ਠੱਗੀਆਂ ਨਹੀਂ ਮਾਰਦੇ, ਜੈਨੂਅਨ ਕੰਮ ਕਰਦੇ ਆ।
ਹੂੰ
ਬਟ ਜਿਹੜੇ ਵੀਹ ਪਰਸੈਂਟ ਜੈਨੂਅਨ ਕੰਮ ਵੀ ਕਰਦੇ ਆ, ਉਹਨਾਂ ਨਾਲ ਵੀ ਇਹੀ ਚੀਜ਼ਾਂ ਹੋ ਰਹੀਆਂ ਜਿਹੜੀਆਂ ਬਾਕੀ ਏਜੰਟ ਅੱਸੀ ਪਰਸੈਂਟ ਆ। ਪਰ ਅੱਸੀ ਪਰਸੈਂਟ ਮੈਂ ਇੱਕ ਹੋਰ ਚੀਜ਼ ਦੱਸਦਾ, ਜਿਹੜੇ ਅੱਸੀ ਪਰਸੈਂਟ ਏਜੰਟ ਆ ਨਾ ਜਿਹੜੇ ਠੱਗੀਆਂ ਮਾਰਦੇ ਆ, ਉਹ ਜਿਹੜੇ ਸਹੀ ਕੰਮ ਕਰਦੇ ਆ ਨਾ, ਉਹਨਾਂ ਨਾਲ ਜ਼ਿਆਦਾ ਤਰੱਕੀ 'ਚ ਆ, ਕਿਉਂਕਿ ਉਹਨਾਂ ਨੇ ਪੈਸੇ ਲੈਣੇ ਆ, ਵੀਜ਼ਾ ਤਾਂ ਲਵਾਉਣਾ ਨਹੀਂ, ਮਿਹਨਤ ਨਾ ਕੋਈ ਇੱਦਾਂ ਦੀ ਚੀਜ਼ ਕਰਨੀ ਆ ਜਿਹਦੇ ਨਾਲ ਉਹਨਾਂ ਨੂੰ ਨੁਕਸਾਨ ਹੋਵੇ।
ਹੂੰ
ਹੋ ਪੁਲਿਸ ਵਾਲਿਆਂ ਨੂੰ ਪੈ ਜੇ ਕਿਸੇ 'ਤੇ ਕੰਪਲੇਂਟ ਆ ਗਈ, ਪੁਲਿਸ ਵਾਲਿਆਂ ਨਾਲ ਬੈਠ ਕੇ ਵੀ ਸਾਡਾ ਰਾਜ਼ੀਨਾਮਾ ਕਰਾ ਦਿਓ ਜੀ। ਆਪਾਂ ਹੁਣੇ ਇੱਕ ਟੋਪਿਕ 'ਤੇ ਗੱਲ ਕਰ ਰਹੇ ਸੀ ਮੈਂ ਜਗਤਾਰ ਭਾਜੀ ਨਾਲ ਵੀ ਕੀ ਹੋਇਆ ਸਿਨੈਰੀਓ, ਵੀ ਤੁਹਾਡੇ ਬੱਚੇ ਦੇ ਕਿਸੇ ਇਮੀਗ੍ਰੇਸ਼ਨ ਕੰਸਲਟੈਂਟ ਨੇ ਪੈਸੇ ਲੈ ਲਏ ਸੀਗੇ, ਉਹਨਾਂ ਨੇ ਦੱਸਿਆ ਵੀ ਇਹ ਸਟੋਰੀ ਇੱਦਾਂ ਇੱਦਾਂ ਕਰਕੇ ਹੋਈ, ਦੇਖੋ ਅਸੀਂ ਪੈਸੇ ਦਿੱਤੇ ਸੀਗੇ, ਬਾਅਦ 'ਚੋਂ ਅਸੀਂ ਕੰਪਲੇਂਟ ਦਿੱਤੀ ਅਤੇ ਪੁਲਿਸ ਵਾਲਿਆਂ ਨੇ ਸਾਡਾ ਬੈਠ ਕੇ ਸ ਸੋਲਿਊਸ਼ਨ ਕਰਾਇਆ। ਬਟ ਕਿਤੇ ਨਾ ਕਿਤੇ ਵੀ ਜੇ ਲੱਖ ਲੈ ਲਿਆ, ਪੰਜਾਹ ਹਜ਼ਾਰ ਮੋੜਤਾ, ਦੋ ਲੱਖ ਲੈ ਲਿਆ ਅਤੇ ਪੰਜਾਹ ਸੱਤਰ ਹਜ਼ਾਰ ਮੋੜਤਾ, ਇਹ ਚੀਜ਼ਾਂ ਚੱਲਦੀਆਂ ਪਈਆਂ ਇੰਡਸਟਰੀ 'ਚ।
ਹੂੰ ਬਿਲਕੁਲ। ਤੁਸੀਂ ਹੁਣ ਰਿਸ਼ਤੇ ਦੀ ਗੱਲ ਕੀਤੀ ਸੀ, ਮੈਂ ਉੱਥੇ ਹੀ ਆਉਣਾ ਦੁਬਾਰੇ। ਚਲੋ ਆਪਾਂ ਅੱਜ ਦਾ ਪੋਡਕਾਸਟ ਸਟਾਈਲ ਆ, ਆਪਾਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ। ਤੁਹਾਡਾ ਰਿਸ਼ਤਾ ਹੋਣ ਲੱਗਿਆ ਪ੍ਰੋਬਲਮ ਨਹੀਂ ਆਈ ਵੀ ਬੰਦਾ ਏਜੰਟ ਆ
ਦੇਖੋ, ਏਜੰਟ ਕਿਤੇ ਨਾ ਕਿਤੇ ਇਹ ਵੀ ਚੀਜ਼ ਹੈ ਨਾ ਵੀ ਜਿਹੜੇ ਸੌਖਾ ਚਲੋ ਹੋ ਗਿਆ, ਬਟ ਕਿਤੇ ਨਾ ਕਿਤੇ ਇਹ ਵੀ ਹੈ ਨਾ ਵੀ ਜਿਹੜੇ ਬੰਦੇ ਸਾਹਮਣੇ ਵਾਲੇ ਉਹਨੂੰ ਸਮਝਣ ਵਾਲਾ ਵੀ ਬੰਦਾ ਚਾਹੀਦਾ।
ਕਿ ਹੋ ਗਿਆ ਸੀ ਸੌਖਾ ਹੀ?
ਹੋ ਸਕਦਾ ਵੀ ਜਿਹੜੇ ਬੰਦੇ ਨੇ ਮੇਰੇ ਨਾਲ ਰਿਸ਼ਤਾ ਕੀਤਾ, ਜਿਹੜੇ ਮਾਂ ਪਿਓ ਨੇ ਮੈਨੂੰ ਆਪਣੀ ਧੀ ਦਿੱਤੀ ਆ ਅਤੇ ਉਹਦੇ ਵਿੱਚ ਉਹਨਾਂ ਨੇ ਮੇਰੀਆਂ ਖੂਬੀਆਂ ਦੇਖੀਆਂ ਹੋਣ ਉਹਨਾਂ ਨੂੰ, ਜਾਂ ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹੋ ਸਕਦਾ ਮੇਰੇ ਵਿੱਚ ਵੀ ਬਹੁਤ ਕਮੀਆਂ ਹੋਣ, ਬਟ ਕਿਤੇ ਨਾ ਕਿਤੇ ਇਨਸਾਨੀਅਤ ਵੀ ਇੱਕ ਚੀਜ਼ ਆ। ਮੈਂ ਆਫਿਸ ਵਿੱਚ ਆ ਕੇ ਦੇਖੋ ਜਿੱਥੇ ਮੈਂ ਕੰਮ ਕਰਦਾ ਅਤੇ ਉਹਦੇ ਦਾ ਕਲਾਇੰਟਸ ਤੋਂ ਫੀਡਬੈਕ ਲਓ ਵੀ ਰਿਸ਼ਤਾ ਕਰਨਾ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀਗਾ। ਹਾਂ, ਜੇ ਹੁਣ ਮੇਰੇ ਹਮਸਫਰ ਜੋ ਮੇਰੀ ਧਰਮ ਪਤਨੀ ਆ, ਉਹਨਾਂ ਨੂੰ ਪੁੱਛਿਆ ਜਾਵੇ ਤਾਂ ਉਹ ਹੋ ਸਕਦਾ ਉਹ ਕਹਿਣਗੇ ਵੀ ਹੰਡਰਡ 'ਚੋਂ ਨਾਈਨਟੀ ਪਰਸੈਂਟ ਬੰਦਾ ਸਹੀ ਆ।
ਬਿਲਕੁਲ ਭਾਜੀ, ਹਾਂ, ਉਹ ਚੱਲਦੀ ਰਹਿੰਦੀ ਹੈ।
ਬਾਕੀ ਨੋਕ ਝੋਕ ਤਾਂ ਚੱਲਦੀ ਰਹਿੰਦੀ ਹੈ ਘਰ 'ਚ।
ਭਾਜੀ, ਏਜੰਟਸ, ਜਿਵੇਂ ਤੁਸੀਂ ਏਜੰਟਸ ਦੀ ਗੱਲ ਕਰ ਰਹੇ ਹੋ ਹਨਾ, ਏਜੰਟਸ ਔਰ ਕੰਸਲਟੈਂਟ 'ਚ ਹਨਾ, ਕੈਰੀਅਰ ਕਾਉਂਸਲਿੰਗ ਦਾ ਵੀ ਨਾਂ ਦੇ ਦਿੰਦੇ ਆ ਕਈ ਵੀ ਅਸੀਂ ਕੈਰੀਅਰ ਕਾਉਂਸਲਰ ਆ। ਕੀ ਫਰਕ ਮੰਨਦੇ ਹੋ ਏਜੰਟ ਔਰ ਕੰਸਲਟੈਂਟ ਦਾ?
ਦੇਖੋ, ਏਜੰਟ ਐਂਡ ਕੈਰੀਅਰ ਕਾਉਂਸਲਰ ਜਿਹੜੇ ਹੁੰਦੇ ਆ ਨਾ, ਏਜੰਟਸ ਜਿਹੜੇ ਉਹ ਆ ਜਿਹੜੇ ਇੱਕ ਪਹਿਚਾਣ, ਯਾਨੀ ਕਿ ਬਾਹਰ ਪਹੁੰਚਣ ਦਾ ਤੱਕ ਹੀ ਸੀਮਤ ਹੈ। ਜਿਹੜੇ ਕੰਸਲਟੈਂਟ, ਵਧੀਆ ਕੰਸਲਟੈਂਟ ਆ, ਸ਼ੁਰੂ ਤੋਂ ਲੈ ਕੇ ਉਹਨਾਂ ਦਾ ਐਂਡ ਤੱਕ, ਸਫ਼ਰ ਤੱਕ ਸਾਥ ਦਿੰਦੇ ਆ, ਜਿਹੜਾ ਉਹਨਾਂ ਨੂੰ ਸਟੂਡੈਂਟ ਨੂੰ, ਚਾਹੇ ਸਟੂਡੈਂਟ ਆ, ਚਾਹੇ ਉਹ ਵਰਕ ਪਰਮਿਟ 'ਤੇ ਜਾ ਰਿਹਾ ਜਾਂ ਹੋਰ ਕਿਸੇ ਵੀ ਵੀਜ਼ੇ 'ਤੇ ਜਾ ਰਿਹਾ।
ਯਾਨੀ ਉਹਦੀ ਸਟੇਟਸ ਚੇਂਜ ਹੁੰਦਾ, ਪਹਿਲਾਂ ਸਟੂਡੈਂਟ ਜਾਂਦਾ, ਫਿਰ ਵਰਕ ਤੇ ਹੁੰਦਾ, ਫਿਰ ਪੀਆਰ ਹੋ ਜਾਂਦਾ, ਗ੍ਰੀਨ ਕਾਰਡ ਹੋ ਜਾਂਦਾ, ਜਾਂ ਉਹ ਆਪਣਾ ਉੱਥੋਂ ਦਾ ਪਾਸਪੋਰਟ ਹੋਲਡਰ ਹੋ ਜਾਂਦਾ, ਉੱਥੋਂ ਤੱਕ ਤੁਹਾਡੇ ਨਾਲ ਜੁੜਿਆ ਰਹਿੰਦਾ ਜੇ ਕੰਸਲਟੈਂਟ ਹੋ ਤੁਸੀਂ।
ਹਾਂ, ਹਾਂ, ਉਹਨੂੰ ਜੁੜਿਆ ਰਹਿੰਦਾ। ਕੰਸਲਟੈਂਟ ਇਹ ਆ ਵੀ ਜਿਹੜਾ ਜਿਹੜਾ ਉਹਨਾਂ ਦਾ ਜ਼ਿੰਦਗੀ ਦਾ ਸਫ਼ਰ ਜਿੱਥੋਂ ਸ਼ੁਰੂ ਹੁੰਦਾ, ਉੱਥੋਂ ਤੋਂ ਲੈ ਕੇ ਐਂਡ ਤੱਕ ਜਿਹੜਾ ਕੰਸਲਟੈਂਟ ਹੈ ਵੀ ਉਹਨਾਂ ਨੂੰ ਸਹੀ ਰਸਤੇ ਦਿਖਾਉਂਦਾ, ਵੀ ਮਾੜੀ ਚੀਜ਼ ਵੱਲ ਇਹ ਨਹੀਂ ਕਹਿੰਦਾ ਵੀ ਤੁਸੀਂ ਆਹ ਕੋਰਸ 'ਚ ਜਾਓ, ਇਹਦੇ ਬੈਨੀਫਿਟਸ ਆਹ ਹੈ, ਇਹਦੇ ਵਿੱਚ ਆਹ ਜੋਬ ਆ, ਤੁਸੀਂ ਇੱਦਾਂ ਕਰਕੇ ਪੀ ਆਰ ਲੈ ਸਕਦੇ ਹੋ, ਇਸ ਪੀ ਆਰ ਲਈ ਤੁਹਾਨੂੰ ਇੰਨੇ ਬੈਂਡ ਚਾਹੀਦੇ, ਆਹ ਐਕਸਪੀਰੀਅੰਸ ਚਾਹੀਦਾ, ਇੰਨੇ ਪੁਆਇੰਟ ਚਾਹੀਦੇ ਆ। ਉਹਨੂੰ ਕਹਿੰਦੇ ਕੰਸਲਟੈਂਟ, ਜਾਂ ਜੇ ਆਪਾਂ ਕਹਿ ਦਈਏ ਕੈਰੀਅਰ ਕੰਸਲਟੈਂਟ ਜਾਂ ਕੈਰੀਅਰ ਐਡਵਾਈਜ਼ਰ। ਅਤੇ ਜੇ ਆਪਾਂ ਕਹਿ ਦਈਏ ਏਜੰਟਸ ਵੀ ਹਾਂ ਬਈ ਜੀ ਆਇਆ ਬੰਦਾ ਵੀ ਕਿੱਥੇ ਜਾਣਾ, ਵੀ ਆਹ ਦੋ ਕਾਗਜ਼ ਚਾਹੀਦੇ ਆ, ਵੀਜ਼ਾ ਲਵਾਇਆ, ਵੀਹ ਲੱਖ ਲੱਗੂਗਾ, ਪੰਦਰਾਂ ਲੱਖ ਲੱਗੂਗਾ, ਵੀ ਜਦੋਂ ਪਹੁੰਚ ਗਿਆ ਉਦੋਂ ਪੈਸੇ ਦੇ ਦੀ।
ਪੰਜਾਹ ਲੱਖ ਰੁਪਇਆ, ਵੀਹ ਲੱਖ ਰੁਪਇਆ।
ਉਹ ਚੀਜ਼ਾਂ ਅੱਜ ਦੀ ਡੇਟ 'ਚ ਏਜੰਟ ਆ, ਉਹਨੂੰ ਏਜੰਟ ਕਹਿੰਦੇ ਆ।